ਕੈਨੇਡਾ ਵਿੱਚ ਸਟੂਡੈਂਟਾਂ ਨੇ ਨਾ ਖਰਚੇ ਆਪਦੇ ਬਿਨਾਂ ਗੱਲ ਤੋਂ ਹੀ ਵਧਾਏ ਹੋਏ ਆ। ਚਲੋ ਠੀਕ ਹੈ ਵੀ ਆਪਾਂ ਨੂੰ ਇੱਥੇ ਚੀਜ਼ਾਂ ਦੀ ਲੋੜ ਪੈਂਦੀ ਆ, ਆਪਾਂ ਖਰੀਦਣੀਆਂ, ਕਿਉਂਕਿ ਜਿਹੜੀਆਂ ਚੀਜ਼ਾਂ ਆਪਾਂ ਵਰਤਣੀਆਂ ਉਹ ਤਾਂ ਆਪਾਂ ਭਾਵੇਂ ਕਿੰਨੀਆਂ ਹੀ ਮਹਿੰਗੀਆਂ ਹੋਣ, ਭਾਵੇਂ ਆਪਣੇ ਕੋਲ ਪੈਸੇ ਹੋਣ ਨਾ ਹੋਣ, ਜਿਹੜੀਆਂ ਚੀਜ਼ਾਂ ਜ਼ਰੂਰੀ ਆ ਉਹ ਤਾਂ ਖਾਣੀਆਂ ਹੀ ਖਾਣੀਆਂ, ਲੈਣੀਆਂ ਹੀ ਲੈਣੀਆਂ, ਪਾਉਣ ਲਈ ਜਾਂ ਨਹਾਉਣ ਲਈ ਜਿਹੜੀਆਂ ਚੀਜ਼ਾਂ ਦੀ ਲੋੜ ਆ ਉਹ ਆਪਾਂ ਨੂੰ ਚਾਹੀਦੀਆਂ ਹੀ ਆ। ਪਰ ਇੱਥੇ ਬਹੁਤ ਸਾਰੇ ਇੱਦਾਂ ਦੇ ਖਰਚੇ ਆ ਜਿਨ੍ਹਾਂ ਦੀ ਜ਼ਰੂਰਤ ਹੀ ਨਹੀਂ ਅਤੇ ਉਹ ਵੀ ਸਟੂਡੈਂਟ ਐਵੇਂ ਹੀ ਵਧਾਈ ਬੈਠੇ ਆ। ਮੇਰੇ ਬਹੁਤ ਸਾਰੇ ਇੱਦਾਂ ਦੇ ਲਿਹਾਜ਼ 'ਚ ਹੈਗੇ ਨੇ, ਜਾਂ ਕਹਿ ਸਕਦੇ ਹਾਂ ਮੇਰਾ ਇੱਕ ਰੂਮਮੇਟ ਹੀ ਆ, ਅਤੇ ਉਹਦਾ ਕੀ ਆ ਪਤੰਦਰ ਦਾ, ਹਾਲੇ ਉਹਦੇ ਕੋਲ ਕੋਈ ਕੰਮ ਨਹੀਂ ਗਾ, ਪਰ ਇੰਸਟਾਗ੍ਰਾਮ, ਸਨੈਪਚੈਟ ਦੀ ਸਬਸਕ੍ਰਿਪਸ਼ਨ ਆ ਉਹਦੇ ਕੋਲ, Blue tick ਲਾਈ ਹੋਈ ਆ, Blue tick ਲੱਗੀ ਹੋਈ ਆ, ਅਤੇ ਦੂਜਾ ਨੈਟਫਲਿਕਸ ਦੀ ਸਬਸਕ੍ਰਿਪਸ਼ਨ ਲਈ ਫਿਰਦਾ। ਤਾਂ ਘੱਟੋ ਘੱਟ ਉਹ 15-20 ਡਾਲਰ ਆ ਜਿਹੜੇ ਉਹ ਮਹੀਨੇ ਦੇ ਸਾਰਿਆਂ ਦੇ ਭਰਦਾ ਹੋਊਗਾ। ਤਾਂ ਇਹ ਕੀ ਆ ਯਾਰ, ਆਪਾਂ ਨੂੰ ਕੀ ਮਤਲਬ ਫੀਲ ਹੁੰਦਾ ਜਦੋਂ ਆਪਾਂ ਟਿੱਕ ਲਵਾ ਲੈਂਦੇ ਹਾਂ? ਕੋਈ ਮਹਾਰਾਜੇ ਬਣ ਜਾਂਦੇ ਹਾਂ Blue tick ਲਵਾ ਕੇ, ਜਾਂ ਫੇਕ ਫੋਲੋਅਰ ਖਰੀਦ ਲੈਂਦੇ ਨੇ ਇੱਥੇ। ਬਹੁਤ ਸਾਰੇ ਇੱਧਰ ਲੋਕ ਆ ਕੇ ਕੀ ਆ, ਬਹੁਤ ਚੋਚਲੇ ਕਰਦੇ ਆ, ਫੇਕ ਫੋਲੋਅਰ ਲੈ ਲਓ, ਵੀਡੀਓ ਨੂੰ ਮਤਲਬ ਆਪਦੀਆਂ ਵੀਡੀਓ 'ਤੇ ਵਿਊ ਜਾਂ ਲਾਈਕ ਆ ਉਹ ਮੁੱਲ ਖਰੀਦੀ ਜਾਂਦੇ ਨੇ। ਤਾਂ ਇਹ ਚੀਜ਼ਾਂ ਦੀ ਲੋੜ ਨਹੀਂ ਜਿੰਨਾ ਚਿਰ ਆਪਾਂ ਮਤਲਬ ਕੋਈ ਆਪਣਾ ਸਟੈਂਡ ਨਹੀਂ ਗਾ। ਚੱਲ ਮੰਨਿਆ ਵੀ ਬੰਦੇ ਨੇ ਚਲੋ ਸ਼ੌਂਕ ਹੁੰਦੇ ਆ, ਪਰ ਉਹ ਕੀ ਮਤਲਬ ਕਿ ਆਪਾਂ ਪੈਸੇ ਤਾਂ ਘਰੋਂ ਮੰਗਾਈ ਜਾਂਦੇ ਹਾਂ ਅਤੇ ਉਹਨਾਂ ਹੀ ਪੈਸਿਆਂ ਨੂੰ ਜਿਹੜਾ ਬਰਬਾਦ ਕਰੀ ਜਾਂਦੇ ਹਾਂ, ਉਹੋ ਜਿਹੇ ਕੰਮਾਂ 'ਚ ਲਾਈ ਜਾਂਦੇ ਹਾਂ। ਇੱਥੇ ਕੋਈ ਮਤਲਬ ਜਦੋਂ ਆਪਣੇ ਕੋਲ ਨਹੀਂ ਪੈਸੇ ਤਾਂ ਪਰਫਿਊਮ ਲੈਣ ਦੀ ਵੀ ਮੈਨੂੰ ਨਹੀਂ ਲੱਗਦਾ ਕੋਈ ਬਾਹਲੀ ਜ਼ਰੂਰਤ ਹੈ। ਚਲੋ ਲਾਉਣੀ ਚਾਹੀਦੀ ਆ ਫਰੈਗਨੈਂਸ ਵਗੈਰਾ, ਪਰ ਜਦੋਂ ਆਪਣੇ ਕੋਲ ਪੈਸੇ ਖਾਣ ਪੀਣ ਜੋਗੇ ਆ ਜਾਂ ਆਪਣਾ ਰੈਂਟ ਪੇ ਕਰਨ ਲਈ ਆ, ਤਾਂ ਇਹ ਕੀ ਮਤਲਬ ਯਾਰ ਆਪਾਂ ਇੱਥੇ ਕੱਪੜੇ ਖਰੀਦੀ ਜਾਈਏ, ਪਰਫਿਊਮ ਲਿਆਂਦਾ, ਯੇ ਵੋ, ਤਾਂ ਇਹ ਫਾਲਤੂ ਦੇ ਖਰਚੇ ਹੁੰਦੇ ਆ। ਤਾਂ ਇਹ ਜ਼ਿਆਦਾਤਰ ਉਹੀ ਸਟੂਡੈਂਟ ਕਰਦੇ ਆ, ਮਤਲਬ ਜਿਨ੍ਹਾਂ ਨੇ ਆਪਦਾ ਪਿੰਡ ਜਾਂ ਪਿੱਛੇ ਜਿਹੜਾ ਪੰਜਾਬ ਵਿੱਚ ਇੱਦਾਂ ਦੇ ਹਾਲਾਤ ਨਹੀਂ ਦੇਖੇ ਹੁੰਦੇ, ਮੈਨੇਜ ਕਰਨਾ ਨਹੀਂ ਜਿਨ੍ਹਾਂ ਨੂੰ ਆਉਂਦਾ ਹੁੰਦਾ, ਮਤਲਬ ਉਹਨਾਂ ਨੇ ਖੁੱਲ੍ਹੇ ਪੈਸੇ ਉਡਾਏ ਹੁੰਦੇ ਨੇ ਪੰਜਾਬ ਵਿੱਚ, ਤਾਂ ਉਹਨਾਂ ਨੂੰ ਇੱਥੇ ਵੀ ਇੱਦਾਂ ਹੀ ਲੱਗਦਾ ਹੈ ਕਿ ਜਿਹੜੀ ਚੀਜ਼ ਸਾਨੂੰ ਚਾਹੀਦੀ ਆ ਤਾਂ ਚਾਹੀਦੀ ਆ। ਪਰ ਇੱਥੇ ਜਿਹੜੀ ਆਪਾਂ ਨੂੰ ਮਤਲਬ ਜਦੋਂ ਆਪਣਾ ਹਾਲਾਤ ਨਹੀਂ ਸਹੀ ਤਾਂ ਹੱਥ ਨੂੰ ਥੋੜ੍ਹਾ ਜਿਹਾ ਘੁੱਟ ਕੇ ਚੱਲਣਾ ਪੈਂਦਾ। ਇਹ ਚੀਜ਼ਾਂ ਯਾਰ ਸਟੂਡੈਂਟ ਸਮਝਦੇ ਨਹੀਂ ਅਤੇ ਫਿਰ ਕੀ ਆ, ਉਹ ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਨੇ ਬਹੁਤ ਸਾਰੀਆਂ, ਫਿਰ ਉਹ ਪੁੱਠੀਆਂ ਸਿੱਧੀਆਂ ਹਰਕਤਾਂ ਕਰਦੇ ਨੇ ਇੱਥੇ ਅਤੇ ਘਰਦਿਆਂ ਨੂੰ ਵੀ ਤੰਗ ਕਰਦੇ ਨੇ। ਤਾਂ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਥੋੜ੍ਹਾ ਜਿਹਾ ਸੰਭਲਣ ਦੀ ਲੋੜ ਹੈ, ਇਹਨਾਂ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ।